ਕੈਨੇਡਾ ਦੀ ਪੀਆਰ ਨੂੰ ਲੈ ਕੇ ਇੱਕ ਬਹੁਤ ਐਕਸਕਲੂਸਿਵ ਤੇ ਬਹੁਤ ਵੱਡੀ ਪੋਜ਼ਿਟਿਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। I R C C ਨੇ ਜਿਹੜਾ ਟਾਰਗੇਟ ਫਿਕਸ ਕੀਤਾ ਹੈ ਤਿੰਨ ਲੱਖ ਪਚਾਨਵੇਂ ਹਜ਼ਾਰ ਐਪਲੀਕੇਸ਼ਨ ਦਾ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਪੀਆਰ ਦੀਆਂ ਅਪਰੂਵ ਕੀਤੀਆਂ ਜਾਣੀਆਂ ਹੈਗੀਆਂ ਨੇ, ਉਸ ਟਾਰਗੇਟ ਦੇ ਹਿਸਾਬ ਦੇ ਨਾਲ I R C C ਹੁਣ ਤੱਕ ਕਿੱਥੇ ਖੜਾ ਹੈ, ਇੱਕ ਡੇਟਾ ਨਿਕਲ ਕੇ ਸਾਹਮਣੇ ਆਇਆ ਜੋ ਕਿ ਬਹੁਤ ਹੀ ਪੋਜ਼ਿਟਿਵ ਡੇਟਾ ਹੈਗਾ ਹੈ। ਤੇ ਬਕਾਇਦਾ ਤੌਰ ਦੇ ਉੱਤੇ ਐਕਸਪ੍ਰੈਸ ਐਂਟਰੀ ਦੇ ਜਿੰਨੇ ਪ੍ਰੋਗਰਾਮ ਚੱਲਦੇ ਆ, ਉਹਨੇ ਪ੍ਰੋਗਰਾਮਸ ਦੇ ਵਿੱਚ ਕਿੰਨੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਆਲਰੇਡੀ ਐਕਸੈਪਟ ਕੀਤੀਆਂ ਜਾ ਚੁੱਕੀਆਂ ਨੇ, ਯਾਨੀ ਕਿੰਨੇ ਲੋਕਾਂ ਨੂੰ ਆਲਰੇਡੀ ਪੀਆਰ ਦੇ ਵਾਸਤੇ ਇਨਵੀਟੇਸ਼ਨ ਜਾ ਚੁੱਕਾ ਹੈ ਤੇ ਕਿੰਨੇ ਲੋਕ ਜਿਹੜੇ ਆ ਉਹ ਹਾਲੇ ਹੋਰ ਉਹਨਾਂ ਦੇ ਵੱਲੋਂ ਪੀਆਰ ਕੀਤੇ ਜਾਣੇ ਦੋ ਹਜ਼ਾਰ ਪੱਚੀ ਦੇ ਵਿੱਚ। ਇੱਕ ਤੇ ਇਹ ਅੰਕੜਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਦੂਜਾ ਜਿਹੜਾ ਸਭ ਤੋਂ ਪੋਜ਼ਿਟਿਵ ਗੱਲ ਇਹ ਹੈ ਕਿ ਜਿਹੜਾ I R C C ਨੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਟਾਰਗੇਟ ਰੱਖਿਆ ਹੈਗਾ ਹੈ, ਉਹ ਟਾਰਗੇਟ ਨੂੰ ਅਚੀਵ ਕਰਨ ਦੇ ਨਾਲ ਨਾਲ ਉਸ ਨੂੰ ਪਾਰ ਵੀ I R C C ਕਰਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਰਿਪੋਰਟ ਦੇ ਵਿੱਚ। ਜਿਹੜਾ ਲੇਟੈਸਟ ਅੰਕੜਾ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ, ਉਹ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਦੇਖੋ, ਜਨਵਰੀ ਇੱਕ ਦੋ ਹਜ਼ਾਰ ਪੱਚੀ ਤੋਂ ਜੁਲਾਈ ਇਕੱਤੀ ਦੋ ਹਜ਼ਾਰ ਪੱਚੀ ਦਾ ਇਹ ਅੰਕੜਾ ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ ਹਾਂ। ਇਸ ਅੰਕੜੇ ਦੇ ਹਿਸਾਬ ਦੇ ਨਾਲ ਹੁਣ ਤੱਕ ਦੋ ਲੱਖ ਛਿਆਲੀ ਹਜ਼ਾਰ ਤਿੰਨ ਸੌ ਐਪਲੀਕੇਸ਼ਨ ਜਿਹੜੀਆਂ ਨੇ ਉਹਨਾਂ ਨੂੰ welcome ਕਰ ਚੁੱਕਾ ਹੈ ਕੈਨੇਡਾ ਪੀਆਰ ਵਾਸਤੇ, ਯਾਨੀ ਪਰਮਾਨੈਂਟ ਰੈਜ਼ੀਡੈਂਸੀ ਦੇ ਵਾਸਤੇ। ਹੁਣ ਇਹਦੇ ਵਿੱਚ ਜੇਕਰ ਪਰ ਮੰਥ ਦੇ ਹਿਸਾਬ ਦੇ ਨਾਲ ਐਵਰੇਜ ਦੇਖੀਏ ਤੇ ਪੈਂਤੀ ਹਜ਼ਾਰ ਇੱਕ ਸੌ ਛਿਆਸੀ ਨਿਊ ਕਮਰ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਪੀਆਰ ਹੋ ਰਹੇ ਨੇ ਹਰ ਮਹੀਨੇ, ਇਸ I R C C ਦੇ ਅੰਕੜੇ ਦੇ ਹਿਸਾਬ ਨਾਲ ਜਾਈਏ, ਜਿਹਦੇ ਵਿੱਚ ਦੋ ਲੱਖ ਛਿਆਲੀ ਹਜ਼ਾਰ ਤਿੰਨ ਸੌ ਨਵੇਂ ਲੋਕਾਂ ਨੂੰ ਪੀਆਰ ਕੀਤਾ ਗਿਆ ਹੈ ਜਨਵਰੀ ਇੱਕ ਦੋ ਹਜ਼ਾਰ ਪੱਚੀ ਤੋਂ ਜੁਲਾਈ ਇਕੱਤੀ ਦੋ ਹਜ਼ਾਰ ਪੱਚੀ ਤੱਕ ਦਾ ਇਹ ਅੰਕੜਾ ਹੈ। ਹੁਣ ਇਹਦੇ ਵਿੱਚ ਜਿਹੜਾ I R C C ਨੇ ਟਾਰਗੇਟ ਰੱਖਿਆ ਆਪਣਾ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ, ਤੇ ਜਿਹੜਾ ਪਹਿਲੇ ਸੱਤਾਂ ਮਹੀਨਿਆਂ ਦਾ ਰਿਜ਼ਲਟ ਹੈ, ਉਹਦੇ ਹਿਸਾਬ ਦੇ ਨਾਲ ਜੇਕਰ ਆਪਾਂ ਇਹਨੂੰ ਕੰਪੇਅਰ ਕਰਦੇ ਹਾਂ ਤਾਂ ਇੰਜ ਲੱਗ ਰਿਹਾ ਹੈ ਕਿ I R C C ਆਪਣੇ ਟਾਰਗੇਟ ਨੂੰ ਵੀ ਬਾਈਪਾਸ ਕਰ ਰਿਹਾ ਹੈ ਤੇ ਚਾਰ ਲੱਖ ਬਾਈ ਹਜ਼ਾਰ ਦੋ ਸੌ ਬੱਤੀ ਪੀ ਆਰ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਇਹ ਜਿਹੜਾ I R C C ਨੇ ਟਾਰਗੇਟ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਰੱਖਿਆ, ਇਹ ਰਿਵਾਈਜ਼ਡ ਟਾਰਗੇਟ ਹੈ। ਹੁਣ ਜੇਕਰ ਦੋ ਹਜ਼ਾਰ ਛੱਬੀ ਦੀ ਪਲਾਨ ਦੀ ਗੱਲ ਕਰ ਲਈਏ, ਤਿੰਨ ਲੱਖ ਅੱਸੀ ਹਜ਼ਾਰ ਯਾਨੀ ਪੰਦਰਾਂ ਹਜ਼ਾਰ ਐਪਲੀਕੇਸ਼ਨ ਘੱਟ ਕੀਤੀਆਂ ਗਈਆਂ ਨੇ ਦੋ ਹਜ਼ਾਰ ਛੱਬੀ ਦੇ ਵਾਸਤੇ। ਉਸ ਤੋਂ ਇਲਾਵਾ ਦੋ ਹਜ਼ਾਰ ਸਤਾਈ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਦਾ ਟਾਰਗੇਟ ਰੱਖਿਆ ਗਿਆ ਤੇ ਜਿਹੜੀ ਰੇਂਜ ਉਹ ਤਿੰਨ ਲੱਖ ਅਠੱਤੀ ਹਜ਼ਾਰ ਤੋਂ ਚਾਰ ਲੱਖ ਇੱਕ ਹਜ਼ਾਰ ਦੇ ਕਰੀਬ ਜਿਹੜੀ ਹੈ ਉਹ ਮੰਨੀ ਜਾ ਰਹੀ ਸੀਗੀ। ਹੁਣ ਇੱਕ ਟੋਕ ਟੋਟਲ ਜੇਕਰ ਆਪਾਂ ਗੱਲ ਕਰ ਲਈਏ ਤਾਂ I R C C ਨੇ ਇੱਕ ਚੀਜ਼ ਦੀ ਰਿਪੋਰਟ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਇਹ ਕਿਹਾ ਹੈ ਅੱਠ ਲੱਖ ਬਾਨਵੇਂ ਹਜ਼ਾਰ ਚਾਰ ਸੌ ਐਪਲੀਕੇਸ਼ਨ ਜਿਹੜੀਆਂ ਨੇ ਉਹ ਟੋਟਲ ਅੰਡਰ ਪ੍ਰੋਸੈਸ ਨੇ, ਯਾਨੀ ਕਿ ਇਨਵੈਂਟਰੀ ਦੇ ਵਿੱਚ ਹੈਗੀਆਂ ਨੇ, ਜਿਹਦੇ ਵਿੱਚੋਂ ਢਾਈ ਲੱਖ ਦੇ ਕਰੀਬ ਐਪਲੀਕੇਸ਼ਨ ਜਿਹੜੀਆਂ ਉਹ ਅੰਡਰ ਐਕਸਪ੍ਰੈਸ ਐਂਟਰੀ ਵੀ ਇਨਵੈਂਟਰੀ ਦੇ ਵਿੱਚ ਪਈਆਂ ਨੇ। ਆਪਾਂ ਰੈਗੂਲਰ ਬੇਸ ਤੇ ਵੀਡੀਓਜ਼ ਵਗੈਰਾ ਬਣਾਉਂਦੇ ਰਹਿੰਦੇ ਹਾਂ, ਪਰ ਸਿਰਫ ਐਕਸਪ੍ਰੈਸ ਐਂਟਰੀ ਨਹੀਂ ਇਕੱਲੀ ਕੈਨੇਡਾ ਦੀ ਪੀਆਰ ਹੈਗੀ, ਹੋਰ ਵੀ ਬਹੁਤ ਸਾਰੇ ਆਪਸ਼ਨਸ ਨੇ। ਅੱਜ ਆਪਾਂ ਸਾਰੇ ਆਪਸ਼ਨਸ ਦੇ ਵਿੱਚ ਕਿਸ ਆਪਸ਼ਨ ਦੇ ਵਿੱਚ ਕਿੰਨੇ ਲੋਕਾਂ ਨੂੰ ਪੀਆਰ ਦੇਣੀ ਆ, ਉਹਦੀ ਗੱਲ ਆਪਾਂ ਅੱਗੇ ਚੱਲ ਕੇ ਬੜੇ ਡਿਟੇਲ ਵਿੱਚ ਕਰਨੀ ਹੈ। ਜਿਹਦੇ ਵਿੱਚ ਚਾਰ ਲੱਖ ਤਰਤਾਲੀ ਹਜ਼ਾਰ ਪੰਜ ਸੌ ਐਪਲੀਕੇਸ਼ਨ, ਯਾਨੀ ਤਕਰੀਬਨ ਪੰਜਾਹ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਨੇ ਉਹ ਬੈਕਲੌਗ ਦੇ ਵਿੱਚ ਚਲੀਆਂ ਗਈਆਂ ਨੇ ਤੇ ਪੰਜਾਹ ਪਰਸੈਂਟ ਐਪਲੀਕੇਸ਼ਨ ਅਜਿਹੀਆਂ ਨੇ ਜਿਹੜੀਆਂ ਸਟੈਂਡਰਡ ਪ੍ਰੋਸੈਸਿੰਗ ਟਾਈਮ ਦੇ ਹਿਸਾਬ ਦੇ ਨਾਲ ਪ੍ਰੋਸੈਸ ਹੋ ਰਹੀਆਂ ਹੈਗੀਆਂ ਨੇ। ਸੋ ਜੇਕਰ ਇੱਕ ਪ੍ਰੋਜੈਕਟਡ ਅੰਕੜੇ ਦੀ ਗੱਲ ਕਰ ਲਈਏ ਤੇ ਚਾਰ ਲੱਖ ਬਾਈ ਹਜ਼ਾਰ ਦੋ ਸੌ ਬੱਤੀ ਲੋਕਾਂ ਨੂੰ ਕੈਨੇਡਾ ਪੀਆਰ ਜਿਹੜੀ ਹੈ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਦੇਣ ਜਾ ਰਿਹਾ। ਹੁਣ ਜਿਹੜੇ ਆਪਾਂ ਕੈਨੇਡਾ ਦੇ ਪੀਆਰ ਦੇ ਪ੍ਰੋਗਰਾਮ ਆ, ਥੋੜਾ ਜਿਹਾ ਆਪਾਂ ਉਹਨਾਂ ਦਾ ਜ਼ਿਕਰ ਕਰ ਲੈਂਦੇ ਆ, ਵਨ ਬਾਈ ਵਨ ਵੀ ਕਰਾਂਗੇ। ਪਹਿਲਾਂ ਮੋਟਾ ਮੋਟੀ ਤੁਹਾਨੂੰ ਦੱਸਦਾ। ਇਕਨੋਮਿਕ Immigration ਹੈ, ਜਿਹਦੇ ਵਿੱਚ ਪੀਐਨਪੀ, ਸੀਈਸੀ ਯਾਨੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਗੈਰਾ ਹੋ ਗਈ, ਯਾਨੀ ਐਕਸਪ੍ਰੈਸ ਐਂਟਰੀ ਦੇ ਅੰਡਰ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ। ਉਦੋਂ ਬਾਅਦ ਫੈਮਿਲੀ ਰੀਯੂਨੀਫਿਕੇਸ਼ਨ ਹੋ ਗਿਆ, ਉਹਦੇ ਵਿੱਚ ਸਪਾਊਸ ਆ ਜਾਂਦਾ, ਤੁਹਾਡੇ ਚਿਲਡਰਨ ਆ ਜਾਂਦੇ, ਤੁਹਾਡੇ ਪੇਰੈਂਟਸ ਆ ਜਾਂਦੇ ਆ। ਉਦੋਂ ਬਾਅਦ ਰਿਫਿਊਜੀ ਤੇ ਪ੍ਰੋਟੈਕਸ਼ਨ ਪਰਸਨ ਆ ਜਾਂਦੇ, ਜਿਹਦੇ ਵਿੱਚ ਕੈਨੇਡੀਅਨ ਹਿਊਮੈਨਿਟੇਰੀਅਨ ਤੇ ਕੰਪਨਸੇਟ ਜਾਂ ਕਮਿਟਮੈਂਟ ਬੈਕਗ੍ਰਾਉਂਡ ਹੋ ਗਈ ਜਾਂ ਰੀਸੈਟਲਮੈਂਟ ਪ੍ਰੋਗਰਾਮ ਜਿਹੜਾ ਰਿਫਿਊਜੀ ਦਾ ਹੈ ਉਹ ਆ ਜਾਂਦੇ ਆ। ਉਸ ਤੋਂ ਇਲਾਵਾ ਅਦਰ ਸਟਰੀਮ, ਜਿਹਦੇ ਵਿੱਚ A I P Atlantic Immigration Program ਆ ਜਾਂਦਾ, ਕੇਅਰ ਗਿਵਰ ਪਾਥਵੇ ਆ ਜਾਂਦਾ, ਸਪੈਸੀਫਿਕ ਰੀਜਨਲ ਪ੍ਰੋਗਰਾਮ ਆ ਜਾਂਦੇ ਆ, ਸੈਕਟਰ ਉਦੋਂ ਬਾਅਦ ਆ ਜਾਂਦੇ ਆ ਸੈਕਟਰਲ ਨੀਡਸ ਆ ਜਾਂਦੀਆਂ ਨੇ, ਮਤਲਬ ਜਿਹੜੇ ਸੈਕਟਰ ਨੂੰ ਜਿਹੜੀਆਂ ਜ਼ਰੂਰਤਾਂ ਨੇ ਉਹਦੇ ਹਿਸਾਬ ਦੇ ਨਾਲ ਤੇ ਬੈਲੈਂਸ ਕਰਨ ਵਾਸਤੇ Immigration ਨੂੰ ਇਹ ਸਾਰੇ ਜਿਹੜੇ ਪ੍ਰੋਗਰਾਮ ਚੱਲਦੇ ਨੇ।
ਉਹ ਪ੍ਰੋਗਰਾਮ ਆ ਜਾਂਦੇ ਅਦਰ ਦੇ ਵਿੱਚ। ਹੁਣ ਆਪਾਂ ਹੁਣ ਤੱਕ ਦੇ ਅੰਕੜੇ ਦੀ ਗੱਲ ਕਰਦੇ ਹਾਂ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਪੀਆਰ ਦਿੱਤੀ ਜਾ ਚੁੱਕੀ ਹੈ ਤੇ ਐਕਚੁਅਲ ਦੇ ਵਿੱਚ ਏਮ ਤੇ ਟਾਰਗੇਟ ਕੀ ਸੈੱਟ ਕੀਤਾ ਦੋ ਹਜ਼ਾਰ ਪੱਚੀ ਵਾਸਤੇ। ਸਭ ਤੋਂ ਪਹਿਲਾਂ ਆਪਾਂ ਇਕਨੋਮਿਕ Immigration ਦੀ ਗੱਲ ਕਰਦੇ ਹਾਂ। ਉਹਦੇ ਵਿੱਚ ਹੁਣ ਤੱਕ ਇੱਕ ਲੱਖ ਤੀਹ ਹਜ਼ਾਰ ਛੇ ਸੌ ਸੱਠ ਬੰਦਿਆਂ ਨੂੰ ਪੀਆਰ ਦਿੱਤੀ ਜਾ ਚੁੱਕੀ ਹੈ। ਇੰਨੇ ਲੋਕ ਪੀਆਰ ਹੋ ਚੁੱਕੇ ਨੇ, ਜਦਕਿ ਇਹਦਾ ਅੰਕੜਾ ਜਿਹੜਾ ਉਹ ਦੋ ਲੱਖ ਬੱਤੀ ਹਜ਼ਾਰ ਇੱਕ ਸੌ ਪੰਜਾਹ ਹੈਗਾ ਹੈ ਟੋਟਲ ਟਾਰਗੇਟ, ਯਾਨੀ ਕਿ ਤਕਰੀਬਨ ਛਪੰਜਾ ਪੁਆਇੰਟ ਤਿੰਨ ਫੀਸਦੀ ਆਪਣਾ ਟਾਰਗੇਟ ਜਿਹੜਾ ਉਹ I R C C ਪੂਰਾ ਕਰ ਚੁੱਕੀ ਹੈ। ਜਿਹੜਾ ਆ ਮੈਂ ਅੰਕੜਾ ਦੇ ਰਿਹਾ, ਇਹ ਪਹਿਲੇ ਛੇ ਮਹੀਨੇ ਦਾ ਅੰਕੜਾ ਹੈ, ਜੂਨ ਦੋ ਹਜ਼ਾਰ ਪੱਚੀ ਤੱਕ ਦਾ। ਇਹ 'ਚ ਜੁਲਾਈ ਇਨਕਲੂਡ ਨਹੀਂ ਹੈਗਾ, ਧਿਆਨ ਰੱਖਿਓ। ਜਿਹੜਾ ਪਹਿਲਾਂ ਤੁਹਾਨੂੰ ਨਾਲ ਸ਼ੇਅਰ ਕੀਤਾ ਉਹ ਜੁਲਾਈ ਤੱਕ ਦਾ ਹੈ, ਇਹ ਵਾਲਾ ਅੰਕੜਾ ਜਿਹੜਾ ਉਹ ਜੂਨ ਤੱਕ ਦਾ ਨਹੀਂ, ਪਹਿਲੇ ਛੇ ਮਹੀਨੇ ਦਾ ਹੈਗਾ। ਤੇ ਜਿਹੜਾ ਇਕਨੋਮਿਕ ਕਲਾਸ ਹੈ, ਉਹਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਆ ਜਾਂਦੀ ਹੈ, ਜਿਹਦੇ ਵਿੱਚ ਇਨ ਕੈਨੇਡਾ ਜਿਹੜੇ ਲੋਕ ਨੇ ਉਹਨਾਂ ਨੂੰ ਫੋਕਸ ਕੀਤਾ ਜਾਂਦਾ, ਜਿਹਦੇ ਵਿੱਚ ਹੁਣ ਤੱਕ ਬੱਤੀ ਹਜ਼ਾਰ ਸੱਤ ਸੌ ਪੰਤਾਲੀ ਲੋਕਾਂ ਨੂੰ ਪੀਆਰ ਦਿੱਤੀ ਜਾ ਚੁੱਕੀ ਹੈ। ਬਿਆਸੀ ਹਜ਼ਾਰ ਨੌ ਸੌ ਅੱਸੀ ਟੋਟਲ ਟਾਰਗੇਟ ਰੱਖਿਆ ਗਿਆ, ਉਨਤਾਲੀ ਪੁਆਇੰਟ ਪੰਜ ਫੀਸਦੀ ਕੋਟਾ ਜਿਹੜਾ ਹੈ ਉਹ ਇਹਨਾਂ ਦਾ ਇਹਦੇ ਵਿੱਚ ਪੂਰਾ ਹੋ ਚੁੱਕਾ ਹੈ, ਨਹੀਂ ਅੱਧਾ ਕੋਟਾ ਇਹਦੇ ਵਿੱਚ ਪੂਰਾ ਨਹੀਂ ਹੋਇਆ। ਸੋ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਡਰਾਅ ਤੁਹਾਨੂੰ ਹੋਰ ਸਪੀਡਲੀ ਦੇਖਣ ਨੂੰ ਮਿਲਣਗੇ। ਹੁਣ ਇਹਦੇ ਵਿੱਚ ਇੱਕ ਕੁਐਸਚਨ ਤੁਹਾਡਾ ਹੋ ਸਕਦਾ ਹੈ, ਮੈਨੂੰ ਲੱਗਾ ਕਿ ਉਹਨੂੰ ਮੈਂ ਪ੍ਰੋਐਕਟਿਵ ਹੋ ਕੇ ਜਵਾਬ ਦੇ ਦਾਂ ਪਹਿਲਾਂ ਹੀ। ਤੁਸੀਂ ਕਹਿਣਾ ਜੀ, ਜਿਹੜਾ ਐਕਸਪ੍ਰੈਸ ਐਂਟਰੀ ਦੇ ਅੰਦਰ C E C Canadian experience class ਹੁੰਦਾ, ਉਹਦੇ ਵਿੱਚ ਤਕਰੀਬਨ ਉੱਨੀ ਹਜ਼ਾਰ ਅੱਠ ਸੌ ਪੰਜਾਹ ਦੇ ਲਾਗੇ ਬੰਨੇ ਐਪਲੀਕੇਸ਼ਨ ਜਿਹੜੀਆਂ ਨੇ ਉਹਨਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ, ਤੇ ਤੁਸੀਂ ਇੱਥੇ ਬੱਤੀ ਹਜ਼ਾਰ ਸੱਤ ਸੌ ਪੰਤਾਲੀ ਕਹਿ ਰਹੇ ਹੋ। ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰ ਦਿੰਦਾ, C E C ਜਿਹੜਾ ਹੈ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਜਿਹੜਾ ਐਕਸਪ੍ਰੈਸ ਐਂਟਰੀ ਦੇ ਅੰਦਰ ਆਉਂਦਾ ਉਹ ਤਾਂ ਹੈ ਹੀ ਹੈ, ਉਹਦੇ ਨਾਲ ਨਾਲ ਜਿਹੜਾ ਰੀਜਨਲ ਹੈ ਉਹ ਵੀ ਡੇਟਾ ਇਹਦੇ ਵਿੱਚ ਇਨਕਲੂਡਡ ਹੈਗਾ। ਦੋ ਤਰ੍ਹਾਂ ਦਾ ਹੁੰਦਾ, ਧਿਆਨ ਰੱਖਿਓ। ਇੱਕ ਹੁੰਦਾ C E C ਜਿਹੜਾ Canadian experience class express entry ਵਾਲਾ, ਤੇ ਇੱਕ ਰੀਜਨਲ ਜਿਵੇਂ R C I P programme ਹੋ ਗਿਆ, Rural Community Immigration Pilot Program ਹੋ ਗਿਆ, ਇਸ ਤਰੀਕੇ ਦੇ ਜਿਹੜੇ ਪ੍ਰੋਗਰਾਮ ਹੈ ਉਹਨਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਕੀਤਾ ਗਿਆ, ਜਿਹੜਾ ਟੋਟਲ ਟਾਰਗੇਟ ਬਿਆਸੀ ਹਜ਼ਾਰ ਨੌ ਸੌ ਅੱਸੀ ਦਾ ਹੈ। ਧਿਆਨ ਰੱਖਿਓ ਇਸ ਗੱਲ ਦਾ, ਠੀਕ ਹੈ। ਉਹਦੇ ਬਾਅਦ skilled worker, skilled trade, express entry, federal economic prioritize। ਹੁਣ ਇਹਦੇ ਵਿੱਚ ਟੋਟਲ ਟਾਰਗੇਟ ਇਕਤਾਲੀ ਹਜ਼ਾਰ ਸੱਤ ਸੌ ਦਾ ਰੱਖਿਆ ਗਿਆ। ਪੈਂਤੀ ਹਜ਼ਾਰ ਅੱਠ ਸੌ ਪਚਾਨਵੇਂ ਐਪਲੀਕੇਸ਼ਨ ਹੁਣ ਤੱਕ ਐਕਸੈਪਟ ਕੀਤੀਆਂ ਜਾ ਚੁੱਕੀਆਂ ਨੇ। ਛਿਆਸੀ ਪੁਆਇੰਟ ਇੱਕ ਫੀਸਦੀ ਕੋਟਾ ਇਹਦਾ ਫੁੱਲ ਹੋ ਚੁੱਕਾ, ਸਿਰਫ ਚੌਦਾਂ ਪੰਦਰਾਂ ਪਰਸੈਂਟ ਐਪਲੀਕੇਸ਼ਨ ਜਿਹੜੀਆਂ ਚੌਦਾਂ ਪਰਸੈਂਟ ਰਹਿ ਗਈਆਂ ਨੇ। P N P, provincial nominee programme, ਪੰਜਾਹ ਹਜ਼ਾਰ ਪੰਜ ਸੌ ਪੰਜਾਹ ਲੋਕਾਂ ਨੂੰ ਪੀਆਰ ਆਲਰੇਡੀ ਦਿੱਤੀ ਜਾ ਚੁੱਕੀ ਹੈ ਇਸ ਪ੍ਰੋਗਰਾਮ ਦੇ ਅੰਡਰ। ਪਚਵੰਜਾ ਹਜ਼ਾਰ ਟੋਟਲ ਟਾਰਗੇਟ ਹੈਗਾ, ਇਕਿਆਨਵੇਂ ਪੁਆਇੰਟ ਨੌਂ ਫੀਸਦੀ ਡੇਟਾ ਜਿਹੜਾ ਕੋਟਾ ਜਿਹੜਾ ਉਹ ਕੰਪਲੀਟ ਹੋ ਚੁੱਕਾ ਹੈ। ਯਾਨੀ ਪੀਐਨਪੀ ਦੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਘੱਟ ਡਰਾਅ ਦੇਖਣ ਨੂੰ ਮਿਲਣਗੇ, ਕਿਉਂਕਿ ਨੱਬੇ ਪਰਸੈਂਟ ਦੇ ਲਾਗੇ ਬੰਨੇ ਤੇ ਆਲਰੇਡੀ ਯੂਜ਼ ਹੋ ਚੁੱਕਾ ਹੈ। ਹੁਣ ਕਈਆਂ ਦਾ ਇਹ ਵੀ ਕੁਐਸਚਨ ਹੋਊਗਾ, ਮੈਂ ਇੱਥੇ ਵੀ ਤੁਹਾਨੂੰ ਥੋੜਾ ਐਕਸਪਲੇਨ ਕਰਦਾ ਕਿ ਵੀ ਪੀਐਨਪੀ ਦੇ ਜਿਹੜੇ ਡਰਾਅ ਉਹ 'ਚ ਤੇ ਦਸ ਹਜ਼ਾਰ ਤੋਂ ਵੀ ਥੱਲੇ ਹੁਣ ਤੱਕ ਇਨਵੀਟੇਸ਼ਨ ਟੋਟਲ ਨੇ, ਪੰਜ ਛੇ ਹਜ਼ਾਰ ਦੇ ਲਾਗੇ ਬੰਨੇ ਹੋਣਗੇ, ਤੇ ਤੁਸੀਂ ਇੱਥੇ ਪੰਜਾਹ ਹਜ਼ਾਰ ਕਹਿ ਰਹੇ ਹੋ। ਇਹਦੇ ਵਿੱਚ ਦੋ ਪੀਐਨਪੀ ਹੁੰਦੀ, ਇੱਕ ਹੁੰਦੀ ਐਕਸਪ੍ਰੈਸ ਐਂਟਰੀ ਨਾਲ ਅਲਾਈਨ ਪੀਐਨਪੀ ਜਿਸ 'ਚ ਤੁਹਾਨੂੰ ਛੇ ਸੌ ਪੁਆਇੰਟ ਮਿਲਦਾ, ਇੱਕ ਹੁੰਦੀ ਹੈ ਤੁਹਾਡੀ ਬੇਸ ਪੀਐਨਪੀ। ਸੋ ਇਹਦੇ ਵਿੱਚ ਬੇਸ ਤੇ ਦੂਜਾ ਦੋਵੇਂ ਇਨਕਲੂਡਡ ਨੇ। ਹੁਣ ਜਿਹੜਾ ਐਕਸਪ੍ਰੈਸ ਐਂਟਰੀ ਥਰੂ ਪੀਐਨਪੀ ਹੁੰਦੀ ਹੈ, ਉਹ ਤੁਹਾਨੂੰ ਐਕਸਪ੍ਰੈਸ ਐਂਟਰੀ ਥਰੂ ਜਿਹੜੀ ਮਿਲਦੀ, ਉਹਨੂੰ ਅਕਸਰ ਤੁਸੀਂ ਸੁਣਦੇ ਰਹਿੰਦੇ ਹੋ। ਪਰ ਜਿਹੜੀਆਂ ਪ੍ਰੋਵਿੰਸ ਲੈਵਲ ਦੀਆਂ ਨੇ, ਜਿਹਨੂੰ ਸਿਰਫ ਬੇਸ ਪੀਐਨਪੀ ਕਿਹਾ ਜਾਂਦਾ, ਉਹ ਕਈ ਵਾਰੀ ਕੋਈ ਡਰਾਅ ਦੇ ਉੱਤੇ ਵੀਡੀਓ ਬਣਾਉਂਦਾ, ਕੋਈ ਨਹੀਂ ਬਣਾਉਂਦਾ, ਠੀਕ ਹੈ। ਸੋ ਇਹ ਟੋਟਲ ਹੈ। ਉਦੋਂ ਬਾਅਦ ਫੈਮਿਲੀ ਸਪਾਂਸਰਸ਼ਿਪ ਫੈਮਿਲੀ ਸਪਾਂਸਰਸ਼ਿਪ ਇਹਦੇ ਵਿੱਚ ਤਕਰੀਬਨ ਪੰਜਾਹ ਪਰਸੈਂਟ ਕੋਟਾ ਫੁੱਲ ਹੋ ਚੁੱਕਾ ਨਹੀਂ, ਉਣੰਜਾ ਪੁਆਇੰਟ ਛੇ ਫੀਸਦੀ ਕੋਟਾ ਫੁੱਲ ਹੋ ਚੁੱਕਾ ਹੈ। ਚੁਰਾਨਵੇਂ ਹਜ਼ਾਰ ਪੰਜ ਸੌ ਟੋਟਲ ਟਾਰਗੇਟ ਰੱਖਿਆ ਗਿਆ ਤੇ ਛਿਆਲੀ ਹਜ਼ਾਰ ਨੌਂ ਸੌ ਐਪਲੀਕੇਸ਼ਨ ਜਿਹੜੀਆਂ ਇਹ 'ਚ ਅਪਰੂਵ ਹੋ ਚੁੱਕੀਆਂ ਹੈਗੀਆਂ ਨੇ। ਹੁਣ ਇਹਦੇ ਵਿੱਚ ਜਿਹੜਾ ਫੈਮਿਲੀ ਕਲਾਸ ਹੈ, ਇਹ ਵੀ ਹੁਣ ਕਈ ਵਾਰੀ ਆਪਾਂ ਐਕਸਪ੍ਰੈਸ ਐਂਟਰੀ ਡਰਾਅ ਦੇਖਦੇ ਹਾਂ ਇਕੱਲਾ ਪੀਆਰ ਨੂੰ ਲੈ ਕੇ, ਇਹ 'ਚ ਵੀ ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ। ਛਿਆਲੀ ਹਜ਼ਾਰ ਐਪਲੀਕੇਸ਼ਨ ਇਹ 'ਚ ਅਪਰੂਵ ਹੋ ਚੁੱਕੀਆਂ ਨੇ, ਧਿਆਨ ਰੱਖਿਓ। ਇਹਦੇ ਵਿੱਚ ਕੌਣ ਹੁੰਦਾ ਹੈ? ਤੁਹਾਡੇ ਬੱਚੇ ਹੁੰਦੇ ਆ, ਤੁਹਾਡੇ ਮਾਪਿਓ ਹੁੰਦੇ ਆ, ਠੀਕ ਹੈ, ਜਾਂ ਤੁਹਾਡਾ ਸਪਾਊਸ ਹੁੰਦਾ ਹੈ। ਸੋ ਇਹ ਤੁਹਾਡੀ ਫੈਮਿਲੀ ਵਾਸਤੇ ਹੈ। ਹੁਣ ਇੱਕ ਛੋਟਾ ਜਿਹਾ ਐਗਜ਼ਾਮਪਲ, ਜਿਸ ਤਰ੍ਹਾਂ ਕੈਨੇਡਾ ਵਿੱਚ ਕੋਈ ਇੱਕ ਬੰਦਾ ਪੀਆਰ ਹੋ ਗਿਆ, ਹੁਣ ਉਹ ਅੱਗੇ ਆਪਣੇ ਬੱਚੇ, ਮੰਨ ਲਿਆ ਉਹਦੇ ਤਿੰਨ ਬੱਚੇ, ਉਹਨੇ ਤਿੰਨਾਂ ਬੱਚਿਆਂ ਨੂੰ ਪੀਆਰ ਕਰਾਉਣਾ। ਮੰਨ ਲਿਆ ਉਹਦੇ ਮਾਂ ਪਿਓ ਪੰਜ ਹੋ ਗਏ ਟੋਟਲ, ਫਿਰ ਪੰਜਾਂ ਜਾਣਿਆਂ ਨੂੰ ਕਰਾਉਣਾ, ਫਿਰ ਉਹਦਾ ਸਪਾਊਸ ਵੀ ਹੈ, ਛੇ ਜਣੇ ਹੋ ਗਏ। ਯਾਨੀ ਬੰਦੇ ਨੂੰ ਇੱਕ ਨੂੰ ਪੀਆਰ ਦਿੱਤੀ, ਛੇ ਜਣਿਆਂ ਨੂੰ ਹੋਰ ਨਾਲ ਦੇਣੀ ਪੈ ਰਹੀ। ਸੋ ਇੱਕ ਬੰਦਾ ਹੀ ਛੇ ਲੋਕਾਂ ਦੀ ਜਗ੍ਹਾ ਖਾ ਗਿਆ ਜਾਂ ਸੱਤ ਲੋਕਾਂ ਦੀ ਜਗ੍ਹਾ ਜਿਹੜੀ ਹੈ ਉਹ ਲੈ ਲਈ। ਫਿਰ ਕਈ ਵਾਰੀ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਐਕਸਪ੍ਰੈਸ ਐਂਟਰੀ ਦੇ ਡਰਾਅ ਹੁੰਦੇ ਇਕੱਲੀ ਉਹ ਪੀਆਰ? ਨਹੀਂ, ਉਹਦੇ ਬੈਕ ਐਂਡ ਤੇ ਬੜਾ ਕੁਝ ਚੱਲਦਾ ਹੁੰਦਾ। ਸੋ ਫੈਮਿਲੀ ਨੂੰ ਵੀ ਧਿਆਨ ਵਿੱਚ ਰੱਖਿਆ ਕਰੋ। ਫੈਮਿਲੀ ਸਪਾਂਸਰਸ਼ਿਪ ਵਾਸਤੇ ਵੀ ਲਗਭਗ ਲੱਖ ਬੰਦੇ ਦਾ ਟਾਰਗੇਟ, ਪੀਐਨਪੀ ਨਾਲੋਂ ਦੂਣਾ। ਪੀਐਨਪੀ ਦਾ ਪਚਵੰਜਾ ਹਜ਼ਾਰ ਹੈ ਕੋਟਾ, ਇਹਦਾ ਚੁਰਾਨਵੇਂ ਹਜ਼ਾਰ ਕੋਟਾ ਹੈ, ਸੋਚੋ। ਉਹਦੇ ਬਾਅਦ resettlement refugee and protected person, ਇਹਦੇ ਵਿੱਚ ਕੀ ਹੈ ਕਿ ਅਠਵੰਜਾ ਹਜ਼ਾਰ ਤਿੰਨ ਸੌ ਪੰਜਾਹ ਬੰਦਿਆਂ ਨੂੰ ਪੀਆਰ ਇਹਨਾਂ ਨੇ ਦੇਣੀ ਹੈ ਤੇ ਇਕਤਾਲੀ ਪੁਆਇੰਟ ਸੱਤ ਫੀਸਦੀ ਕੋਟਾ ਇਹਦਾ ਮੁਕੰਮਲ ਹੋ ਚੁੱਕਾ ਹੈ। ਚੌਵੀ ਹਜ਼ਾਰ ਤਿੰਨ ਸੌ ਪਚਵੰਜਾ ਨੂੰ ਆਲਰੇਡੀ ਪੀਆਰ ਇਹ ਦੇ ਚੁੱਕੇ ਹੈਗੇ ਆ, ਯਾਨੀ ਇਹਨਾਂ ਨੂੰ ਇਨਵੀਟੇਸ਼ਨ ਜਿਹੜਾ ਉਹ ਚਲੇ ਗਿਆ ਹੋਵੇਗਾ। ਇਹ ਆ ਜਾਂਦੇ ਆ ਜਿਹੜੇ ਜਾ ਕੇ ਰਿਫਿਊਜ਼ੀ ਲਾ ਲੈਂਦੇ, ਉਹਨਾਂ ਦੀ ਗੱਲ ਹੈ। ਉਦੋਂ ਬਾਅਦ ਅਦਰ ਦੇ ਵਿੱਚ ਐਚ ਐਂਡ ਸੀ, ਜਿਹਨੂੰ ਹਿਊਮੈਨਿਟੇਰੀਅਨ ਐਂਡ ਕੰਪਨਸੇਟ ਗਰਾਊਂਡ ਕਿਹਾ ਜਾਂਦਾ ਹੈ, ਜਾਂ ਇਹਦੇ ਵਿੱਚ ਅਦਰ ਕੈਟਾਗਰੀ ਦੇ ਵਿੱਚ ਟੋਟਲ ਦਸ ਹਜ਼ਾਰ ਐਪਲੀਕੇਸ਼ਨ ਇਹਨਾਂ ਨੇ ਲੈਣੀਆਂ ਨੇ। ਉਹਦੇ ਵਿੱਚੋਂ ਸਤਵੰਜਾ ਸੌ ਪੈਂਤੀ ਯਾਨੀ ਪੰਜ ਹਜ਼ਾਰ ਸੱਤ ਸੌ ਪੈਂਤੀ ਐਪਲੀਕੇਸ਼ਨ ਹੁਣ ਤੱਕ ਹੋ ਚੁੱਕੀਆਂ ਨੇ, ਯਾਨੀ ਸਤਵੰਜਾ ਪੁਆਇੰਟ ਚਾਰ ਪਰਸੈਂਟ ਕੋਟਾ ਜਿਹੜਾ ਉਹ ਮੁਕੰਮਲ ਹੋ ਚੁੱਕਾ ਹੈਗਾ ਹੈ ਇਹਦਾ ਵੀ। ਹੁਣ ਜੇਕਰ ਸਾਰੀਆਂ ਕੈਟਾਗਰੀ ਦੀ ਗੱਲ ਕਰ ਲਈਏ ਤੇ ਪਹਿਲੇ ਛੇ ਮਹੀਨੇ ਦਾ ਜਿਹੜਾ ਰਿਜ਼ਲਟ ਹੈ, ਦੋ ਲੱਖ ਸੱਤ ਹਜ਼ਾਰ ਛੇ ਸੌ ਪੰਜਾਹ ਇਨਵੀਟੇਸ਼ਨ ਆਏ ਹੈਗੇ ਨੇ ਤੇ ਇੰਨੇ ਲੋਕਾਂ ਨੂੰ ਪੀਆਰ ਹੋ ਚੁੱਕੇ, ਕੈਨੇਡਾ ਦੇ ਵਿੱਚ ਪੀਆਰ ਵਾਸਤੇ ਇਨਵੀਟੇਸ਼ਨ ਆ ਚੁੱਕੇ ਨੇ। ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਟਾਰਗੇਟ ਹੈ। ਟੋਟਲ ਉਣੰਜਾ ਪੁਆਇੰਟ ਛੇ ਫੀਸਦੀ ਅੰਕੜਾ ਜਿਹੜਾ ਹੈ ਉਹ ਪੂਰਾ ਕੀਤਾ ਹੈਗਾ, ਯਾਨੀ ਕਿ ਆਪਣੇ ਪੂਰੇ ਐਨ ਟਾਰਗੇਟ ਦੇ ਉੱਤੇ I R C C ਚੱਲ ਰਹੀ ਹੈ। ਹੁਣ ਤੁਸੀਂ ਕਹਿਣਾ ਜੀ ਤੁਸੀਂ ਪਹਿਲਾਂ ਹੁਣੇ ਇਸੇ ਵੀਡੀਓ ਦੇ ਵਿੱਚ ਕਹਿ ਰਹੇ ਸੀਗੇ ਕਿ ਜ਼ਿਆਦਾ ਲੋਕਾਂ ਨੂੰ ਕਰ ਰਹੇ ਆ, ਇਹਦੇ ਹਿਸਾਬ ਦੇ ਨਾਲ ਤੇ ਚਾਰ ਲੱਖ ਨੂੰ ਅੰਕੜਾ ਪਾਰ ਕਰ ਜਾਣਾ। ਉਹ ਮੈਂ ਸੱਤਵੇਂ ਮਹੀਨੇ ਦਾ ਵੀ ਐਡ ਔਨ ਕੀਤਾ ਹੈ, ਯਾਨੀ ਕਿ ਉਹਦੇ ਵਿੱਚ ਜੁਲਾਈ ਦਾ ਵੀ ਅੰਕੜਾ, ਇਹਦੇ ਵਿੱਚ ਸਿਰਫ ਜੂਨ ਤੱਕ ਦਾ ਅੰਕੜਾ ਹੈਗਾ। ਉਹਨੂੰ ਸਲੋ ਡਾਊਨ ਵੀ ਕੀਤਾ ਜਾ ਸਕਦਾ, ਉਹਨੂੰ ਵਧਾਇਆ ਵੀ ਜਾ ਸਕਦਾ, ਪਰ ਜੋ ਰਿਪੋਰਟ ਹੈ ਉਹਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ I R C C ਆਪਣੇ ਉਸ ਅੰਕੜੇ ਨੂੰ ਪਾਰ ਕਰ ਸਕਦੀ ਹੈ ਜਿੱਦਾਂ ਔਨ ਐਵਰੇਜ ਹੁਣ ਤੱਕ ਚੱਲਦਾ ਆ ਰਿਹਾ ਹੈ।
ਪਰ ਸੇਮ ਚੀਜ਼ ਜੇਕਰ ਛੇ ਮਹੀਨਿਆਂ ਦੀ ਦੇਖੀਏ ਤਾਂ ਤਕਰੀਬਨ ਪੰਜਾਹ ਪਰਸੈਂਟ ਐਪਲੀਕੇਸ਼ਨ ਆਪਣਾ ਕੋਟਾ ਜਿਹੜਾ ਉਹ ਮੁਕੰਮਲ ਕੀਤਾ ਹੈ I R C C ਨੇ। ਇਹਦਾ ਮਤਲਬ ਇਹ ਹੈ ਕਿ I R C C ਆਪਣੇ ਐਂਡ ਟਾਰਗੇਟ ਤੇ ਚੱਲ ਰਿਹਾ ਹੈ ਤੇ ਟੋਟਲ ਤਿੰਨ ਲੱਖ ਪਚਾਨਵੇਂ ਹਜ਼ਾਰ ਨੂੰ ਹੀ ਟਾਰਗੇਟ ਮੰਨ ਕੇ ਓਨੇ ਲੋਕਾਂ ਨੂੰ ਹੀ ਕੈਨੇਡਾ ਦੇ ਵਿੱਚ ਪੀਆਰ ਦਿੱਤੀ ਜਾਣੀ ਹੈਗੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਕੋਈ ਕਨਫਿਊਜ਼ਨ ਹੈ ਤੁਹਾਡੀ ਤਾਂ WhatsApp ਤੇ ਮੈਸੇਜ ਕਰ ਲਓ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਵੀ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਬਹੁਤ ਰਿਸਰਚ ਕਰਕੇ ਤੁਹਾਡੇ ਵਾਸਤੇ ਇਨਫੋਰਮੇਸ਼ਨ ਲੈ ਕੇ ਆਉਣੀ ਪੈਂਦੀ ਹੈ। ਸੱਠ ਸੈਕਿੰਡ ਦੀ ਉਹ ਵੀਡੀਓ ਨਹੀਂ ਹੈਗੀ ਜੋ ਚਮਕਦੀ ਦਮਕਦੀ ਤੁਹਾਨੂੰ ਦਿਖਦੀ ਹੈ, ਪਰ ਉਹ 'ਚ ਜਾਣਕਾਰੀ ਦੇ ਨਾਮ ਦੇ ਉੱਤੇ ਸਿਰਫ ਵਾਇਰਲ ਹੋਣ ਵਾਲਾ ਕੰਟੈਂਟ ਹੁੰਦਾ ਹੈ। ਸ਼ੇਅਰ ਕਰ ਦਿਓ ਦੱਬ ਕੇ।